ਅਜੋ ਕੀ ਕੀਤਾ ਗੱਦੀਆ ਸਭ ਤੋਂ ਪਹਿਲਾਂ જય શ્રી ਰਾਮ જય ਸ਼੍ਰੀ ਭਾਰਤ ਮਾਤਾ ਦੀ ਜੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਨਕਲੀ ਰਹਿੰਗ ਅਮਰਤਪਾਲ ਮੈਰੋ ਸ਼ਹਿਜ਼ਾਦ ਪੱਟੀ ਅਦਜ ਸੁਹਾ ਕੀਤਾਜ ਇਹ ਦੋਨੇ ਮਿਲ ਗਏ ਨੇ ਇਹ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮਹਿਰੋ ਬਲੈਕਮੇਲਰ ਆਦਮੀ ਆਏ ਬਲਾਤਕਾਰੀ ਆਏ ਔਰ ਕਾਤਲ ਆਏ ਅਮਰਤਪਾਲ ਮਹਿਰੋ ਦੇ ਹਰ ਰੋਜ਼ ਪੁਤਲੇ ਭੂਕੋ ਇਹ ਕਹਿ ਰਿਹਾ ਗੁਰਤ ਸਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਹਾ ਅਮਰਤਪਾਲ ਮਹਿਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗੱਦਰ ਦੀ ਲਾਲ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ ਇਹਨੇ ਪਹਿਲਾਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਹਨਾਂ ਨੂੰ ਅੰਦਰ ਕਰਾਤਾ ਤੇ ਬਾਹਰੋਂ ਆ ਫੜਨੇ ਗੇ ਲੈ ਗਿਆ ਆ ਭੱਜ ਗਿਆ ਇਹ ਹਰ ਵਾਰ ਗੱਦਾਰ ਆ ਇਹ ਮੁੱਢੋ ਸਿੱਖ ਨਹੀਂ ਹੈਗਾ ਮੁੱਢੋ ਏ ਮਡੋ ਮੁਸਲਮਾਨ ਨਕਲੀ ਪਹਿਰਾਵਾ ਪਾ ਕੇ ਓਲੇ ਪਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦਬਈ ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨ ਨਾ ਭਾਜੇ ਦੋ ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤਰੰਤ ਫੜੇ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲਗਾਤਾਰ ਗੋਲੀਆਂ ਬਜੜੀਆਂ ਨੇ ਇਹੇ ਛਾਤੀ 'ਚ ਬਜੜੀ ਚਾਹੀਦੀ ਏ ਦੀ ਗੋਲੀ ਪੰਜਾਬ 'ਵਾਲ ਠਾ ਠਾ ਮਾਰੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੀ ਦਿੰਦਾ ਇੱਕ ਮਾਰੀਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤਾਂ ਹਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਹਾ ਮੈਂ ਗੁਰਸਿਮਰ ਸਿੰਘ ਮੰਡਰੂ ਦੇਖ ਗਗਰ ਪਲਾਜੇ ਨੂੰ ਦੇਖ ਮਿੰਟੂ ਨੂੰ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੂੰ ਗਿੱੱਦਰ ਦੀ ਲਾਜ ਆ ਤੇਰੇ ਬੱਬਰ ਖਾਲਸੇ ਦੇ ਧਮਕੀ ਦਿੰਦੇ ਆ ਕੱਲੇ ਸਹਿਜਾਦ ਪੱਟੀ ਨਾਲ ਤੂੰ ਜਾ ਰਿਹਾ ਵਾ ਮਿਲ ਰਿਹਾ ਵਾ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਮਾ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ ਜਦੀ ਥਾਣਾ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾਲ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲਓ ਜੇ ਗਲਤ ਆ ਬੰਦ ਕਰ ਦਿਓ ਜੇ ਤੁਹਾਡੀ ਲਫਤਾਰੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚੱਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਜਿਹੜਾ ਪਰਫਾਰਮਾ ਬਣਾ ਦਿਓ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਰਹੀ 510 ਨਹੀਂ ਹੈ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿਹਦਾ ਕਿਹਨੂੰ ਮਾਰੋਗੇ ਤੁਸੀਂ ਇਹ ਪਿਆਰ ਨਾ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਧਾਰ ਰੋਟੀ ਦਾ ਬੰਦੋਬਸਤ ਕਰਿਓ ਜੇ ਐਸਜੀਪੀਸੀ ਹੱਤਵਾਦੀਆਂ ਨੂੰ ਵੀਵੀ ਹਜ਼ਾਰ ਰੁਪਏ ਦੇ ਰਹੀ ਆ ਤਾਂ ਵੀਵੀ ਹਜ਼ਾਰ ਰੁਪਏ ਇਹਨਾਂ ਨੂੰ ਦੇ ਦਿੰਦੇ ਇੰਨਾ ਦੀ ਰੋਟੀ ਰੋਜੀ ਚੱਲ ਜਾਣੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਦਾ ਰੋਲਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲੌਗ ਮਾਰਨ ਦਵਾਰ ਚੜ੍ਹ ਨਹੀਂ ਨੀ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦਿਓ ਲੋਕ ਤਾਂ ਸਵਾਲ ਆ ਲੈ ਕੇ ਦੇਖਦੇ ਪਏ ਆ